ਤੇ ਇਸ ਸੀਜ਼ਨ ਬਾਈ ਬਾਜ਼ੀਆਂ ਕਿਹੜੀਆਂ ਕਿਹੜੀਆਂ ਜਿੱਤੀਆਂ, ਕੋਈ ਹੈ ਨਿਗਾਹ 'ਚ?
ਇਸ ਸੀਜ਼ਨ ਬਾਈ ਸਜੂਮੇ ਛੱਡਿਆ ਆਪਾਂ। ਪਹਿਲੀ ਬਾਜੀ। ਪਹਿਲੀ ਜਿੱਤ ਗਏ। ਮੈਂ ਜਿਹੜੇ ਦਿਨ ਸਜੂਮੇ ਸੀ, ਬੜਬੜ ਵਾਲਾ ਸੀਪਾ ਮੇਰੇ ਘਰੇ ਸੀਗਾ ਉਹ, ਮੇਰਾ ਸੀਪਾ ਹੀ ਉਹਦਾ ਮੁੰਡੇ ਦਾ ਨਾਂ, ਉਹ ਮੇਰੇ ਘਰੇ ਸੀਗਾ ਤੇ ਅਸੀਂ ਕਬੂਤਰੀਆਂ ਉੱਥੇ ਬਾਜੀ ਨਿਬੜ ਗਈ ਸੀ। ਘਰੇ ਕਬੂਤਰੀਆਂ ਰਾਤ ਨੂੰ ਬੈਠੀਆਂ ਸੀ ਆਪਣੀਆਂ।
ਬੋਲੋ, ਬੋਲੋ, ਬੋਲੋ। ਅੱਛਾ।
ਹਾਂ।
ਹਾਂ।
ਰਾਤ ਨੂੰ।
ਓਕੇ।
ਗਰਮੀ ਪਤਾ ਉੱਥੇ ਕਿੰਨੀ ਸੀ? ਟੋਬਿਆਂ 'ਚ ਕਬੂਤਰ ਆਏਂ ਨਹਾਉਂਦੇ ਸੀ। ਜਿਵੇਂ ਉਹ ਬਾਂਦਰ ਨੀ ਇੱਕ ਵੀਡੀਓ ਖੰਭੇ ਚੜ੍ਹ ਕੇ ਟੋਬੇ ਛਾਲ ਮਾਰਦੇ ਆ, ਐਂ ਮਾਰਦੇ ਸੀ ਦਾੜ ਦਾੜ। ਹਾਂ। ਹਾਂ। ਆਪਣਾ ਕਬੂਤਰ ਬੰਟੀ ਮੁੰਡਾ ਬਾਲੀਆਂ ਵਾਲਾ ਆਪਣਾ ਮਿੱਤਰ ਆ, ਉਹਨੇ ਮੈਨੂੰ ਕਿਹਾ, ਕਹਿੰਦਾ ਕਬੂਤਰ ਬਹੁਤ ਜ਼ੋਰ ਲਾਇਆ ਕਬੂਤਰ ਨੇ।
ਹਾਂ।
ਜਿੰਨੇ ਬੰਦੇ ਯਾਰ ਸਾਰਿਆਂ ਨੇ ਕਿਹਾ ਵੀ ਕਬੂਤਰ ਬੜਾ ਜ਼ੋਰ ਲਾ ਕੇ ਉੱਡਿਆ।
ਹਾਂ, ਓਕੇ।
ਇੰਨਾ ਚੰਗਾ ਕਬੂਤਰ ਉੱਡਿਆ।
ਸਹੀ ਹੈ।
ਨਾਲੇ ਮੈਨੂੰ ਪਤਾ ਸੀ ਮੇਰਾ ਕਬੂਤਰ ਗਲਤ ਆ।
ਹਾਂ, ਕਿੰਨਾ ਗਲਤ ਗੱਲ ਹੈ।
ਬਹੁਤ ਜ਼ਿਆਦਾ। ਨਹੀਂ, ਗਲਤ ਦੀ ਗੱਲ ਦੱਸਦਾ, ਮੈਨੂੰ ਨਹੀਂ ਪਤਾ ਯਾਰ ਵੀ ਸਜੂਮੇ ਬਾਜੀ ਛੱਡਣੀ ਆ।
ਹਾਂ।
ਮੇਰੇ ਕੋਈ ਮਨ ਚ ਇੱਥੇ ਨਹੀਂ ਵੀ ਆਪਾਂ ਬਾਜੀ ਛੱਡਣੀ।
ਹਾਂ।
ਜਿਵੇਂ ਹੁਣ ਅੱਜ ਬਾਜੀ ਛੱਡਣੀ ਆ, ਮੈਂ ਦੁਪਹਿਰੇ ਆਇਆ ਘਰੇ।
ਹਾਂ।
ਮੈਂ ਪਲਟਾਇਆ, ਪਲਟਾ ਕੇ ਮੇਰਾ ਆਲੂਬੁਖਾਰਾ ਘਰੇ ਭਿਉਂਤੇ ਹੁੰਦਾ ਵੀ ਨਹੀਂ ਹੱਥ ਨਹੀਂ ਵੀ ਲਾਗੇ।
ਹਾਂ।
ਇਹ ਨਹੀਂ ਪਤਾ ਵੀ ਕਿਹੜਾ ਕਦੋਂ ਫੜਾ ਸੀ ਕਬੂਤਰ।
ਸਹੀ ਹੈ, ਸਹੀ ਹੈ।
ਠੀਕ ਆ, ਮੈਂ ਚੱਕਿਆ, ਮੈਂ ਸਾਰੇ ਹੀ ਦਿੱਤਾ।
ਹਾਂ।
ਬਦਾਮ ਪਲਟਾ ਕੇ 1 ਵਜੇ।
ਸਾਰੇ ਹੀ ਸਾਡੇ
ਰੱਜਿਆ ਬੱਟ ਕੇ ਆਈਂ ਦਿੱਤਾ, ਸਾਰੇ ਹੀ ਦਿੱਤਾ ਉੱਥੇ, ਪਰ ਲਾਵੇ ਜ਼ੋਰ, ਲਾਵੇ ਤੋਂ ਲਾਵੇ।
ਇਹ ਕੰਮ ਕੀ ਕਰਦਾ ਬਾਈ ਆਲੂਬੁਖਾਰਾ? ਚਲੋ ਗੱਲਾਂ ਚੱਲਦੀਆਂ।
ਮੇਰੇ ਕਹਿਣ ਦਾ ਮਤਲਬ ਤਾਂ ਯਾਰ ਬਾਈ ਇਹ ਮੰਨ ਕੇ ਚੱਲ ਲੀਵਰ ਤਾਕਤ ਹੀ ਦਿੰਦਾ ਸਰੀਰ ਨੂੰ, ਲਾਲ ਹੀ ਕਰ ਦਿੰਦਾ। ਮੰਨ ਕੇ ਚੱਲ ਭੁੱਖ ਵੀ ਮਾਰਦਾ ਹੈ। ਹੁਣ ਅਗਲਾ ਅੱਠ ਬਦਾਮ ਦੇ ਕੇ ਆਲੂਬੁਖਾਰਾ ਦਿੰਦਾ ਬਹਿ ਜਾਂਦੇ ਨੇ। ਨਹੀਂ ਉੱਡਦੇ, ਅਗਲਾ ਕਹਿੰਦਾ ਮੇਰਾ ਆਲੂਬੁਖਾਰਾ ਵਾਲਾ ਉੱਡਿਆ ਨਹੀਂ। ਆਲੂਬੁਖਾਰੇ ਵਾਲੇ ਭੁੱਖੇ ਬਹੁਤ ਉੱਡ ਜਾਂਦੇ ਆ। ਜਿੰਨੇ ਭੁੱਖੇ ਰੱਖਾਂ, ਬਹੁਤ ਉੱਡ ਜਾਂਦੇ।
ਘੱਟ ਤੋਂ ਘੱਟ ਕਿੰਨੇ ਕੁ ਬਦਾਮਾਂ ਤੇ ਉੱਡ ਜਾਂਦੇ?
ਇੱਕ ਡੇਢ ਬਦਾਮ ਤੇ ਉੱਡ ਜਾਂਦਾ, ਅੱਧੇ ਤੇ ਉੱਡ ਜਾਂਦਾ। ਮੈਂ ਤਾਂ ਯਾਰ ਕਈ ਵਾਰੀ ਜੇ ਪਹਿਲੇ ਦਿਨ ਸਾਹਮਣੇ ਤੋਂ 8-10 ਦਿੱਤੇ ਹੁਣ, ਦੂਜੇ ਬਦਾਮ ਹੀ ਨਹੀਂ ਦਿੰਦਾ। ਮੇਰੇ ਤਾਂ ਤਾਂ ਵੀ ਉੱਡਦੇ।
ਉੱਡਣ ਵਾਲੇ ਦਿਨ ਦਿੰਦੇ ਨਹੀਂ।
ਫਿਰ ਵੀ ਉੱਡਦੇ।
ਫਿਰ ਵੀ ਉੱਡ ਜਾਂਦੇ। ਫਿਰ ਇੱਥੇ ਫਰਕ ਹੈ। ਅੱਛਾ ਚਲੋ ਜਿਹੜੀ ਗੱਲ ਆ ਗਈ, ਇਹ ਜਿਹੜਾ ਜੰਮਣ ਵਿੱਚ ਕਹਿੰਦੇ ਨੇ ਵੀ ਵਿੱਚ ਜੰਮਣਾ ਜ਼ਰੂਰੀ ਆ ਪੇਟੀ 'ਚ, ਵਿੱਚ ਕਹਿੰਦੇ ਨਹੀਂ, ਉਹ ਕਿੱਥੇ ਕੀ ਉਹ ਫਰਕ?
ਇਹ ਯਾਰ ਬਾਈ ਜਾਲੀ ਪੋਟੇ ਚ ਇੰਨਾ ਬਣਾਉਂਦਾ, ਭੁੱਖ ਹੀ ਨਹੀਂ ਲੱਗਣੀ।
ਵੀ ਉਹਦੇ ਨਾਲ ਬਦਾਮ ਘੱਟ ਹੀ ਰੱਖੋ ਗੱਲ ਮਿਲਾ ਕੇ।
ਹੁਣ ਕੱਲੀ ਰਸੌਂ ਤੇ ਮੈਂ ਤੈਨੂੰ ਦੱਸ ਦਿੰਦਾ, ਕੱਲੀ ਰਸੌਂ ਤੇ ਮੈਂ ਤਿੰਨ ਬਦਾਮ ਦੇ ਤੇ ਕੱਲੀ ਰਸੌਂ ਤੇ ਛੱਡਤਾ। ਉਹ ਵੀ ਉੱਡਿਆ ਮੇਰਾ।
ਉਹ ਕਿਵੇਂ ਲਾਈ ਫਿਰ?
ਹੈਂ?
ਉਹ ਕਿਵੇਂ?
ਉਹ ਮੰਡੇਰ ਖੁਰਦ ਕਬੂਤਰੀ ਛੱਡਤੀ। ਇੱਕ ਰਸੌਂ ਤੇ, ਇੱਕ ਪਾਣੀ ਤੇ, ਇੱਕ ਆਲੂ ਬੁਖਾਰੇ ਤੇ, ਤਿੰਨੇ ਉੱਡੀ। ਤਿੰਨੇ ਉੱਡ ਗਈਆਂ।
ਅੱਛਾ, ਤਿੰਨੇ ਅੱਡੋ ਅੱਡ ਖੇਡਾਂ ਤੇ?
ਤਿੰਨੇ ਜਿੱਤ ਗਈਆਂ।
ਹਾਂ।
ਫਿਰ ਉੱਥੇ ਫਰਕ ਕਿੱਥੇ ਰਹਿ ਗਿਆ?
ਇਹ ਵੀ ਗੱਲ ਹੈਗੀ ਹਨਾ। ਇੱਕ ਇੱਕ ਬਾਜੀ ਤੇ ਛੱਡ ਲਈਆਂ ਤਿੰਨੇ?
ਇਹ ਤਿੰਨੇ ਇੱਕ ਤੇ ਤਿੰਨੇ ਐਂਟਰੀਆਂ ਸੀ ਮੇਰੀ ਮੋਟਰਸਾਈਕਲ ਤੇ, ਤਿੰਨੇ ਜਿੱਤੀਆਂ।
ਕੀ ਇਨਾਮ ਜਿੱਤਿਆ ਉੱਥੇ?
ਇਨਾਮ ਨਹੀਂ ਸੀਗਾ ਉੱਥੇ, ਮੰਨ ਕੇ ਦਿੱਤਾ ਨਹੀਂ ਸੀ ਕਬੂਤਰ, ਵਾਹਵਾ ਰਹਿ ਗਈ ਸੀ।
ਹਾਂ।
ਹਾਂ, ਪਰ ਆਪਣੀ ਨੇ ਟਾਈਮ ਜਿੱਤ ਚ ਆ ਗਏ।
ਉਹ ਜਿੱਤ ਚ ਆ ਗਏ। ਹਾਂ। ਇੱਕ ਤੁਸੀਂ ਪਾਣੀ ਤੇ ਛੱਡ ਲਿਆ, ਇੱਕ ਆਲੂਬੁਖਾਰੇ ਤੇ, ਇੱਕ ਰਸੌਂਤ ਤੇ। ਰਸੌਂਤ ਕਿੰਨੇ ਕੁ ਕਰੀ ਫਿਰ?
ਰਸੌਂਤ ਮੈਂ ਕਣਕ ਦੇ ਦਾਣੇ ਜਿੰਨੀ ਭਿਉਂਤੀ। ਉਹਦੇ ਵਿੱਚ ਪਾਣੀ ਹੋਰ ਪਾ ਲਿਆ, ਪਤਲੀ ਕਰਕੇ ਲਾਤੀ।
ਕਿੰਨੇ ਕੁ ਪਾਣੀ?
ਉਹਨੂੰ ਤਿੰਨ ਬਦਾਮ ਸੀ, ਜਿਹੜਾ ਆਲੂਬੁਖਾਰੇ ਵਾਲਾ ਸੀ, ਹੈਂ, ਉਹਨੂੰ ਦੋ ਬਦਾਮ ਸੀ, ਜਿਹੜਾ ਪਾਣੀ ਵਾਲਾ ਸੀ ਉਹਨੂੰ ਚਾਰ ਸੀ। ਤਿੰਨਾਂ ਕਿਵੇਂ?
ਤੇ ਲਾਉਣੇ ਕਦੋਂ ਫਿਰ ਇਹ? ਰਸੌਂਤ ਕਦੋਂ ਲਾਉਣੇ?
ਮੈਂ ਤਾਂ ਰਾਤ ਨੂੰ 9 ਵਜੇ ਲਾਉਣਾ।
ਕਿੰਨੀ ਕੁ ਗਰਮੀ ਚ ਲੱਗਦੀ ਹੈ?
ਮੈਂ ਤਾਂ ਯਾਰ ਜਦ ਮੇਰਾ ਮਨ ਕਰੇ ਮੈਂ ਤਾਂ ਲਾ ਹੀ ਦਿੰਦਾ।
ਗਰਮੀ ਦਾ ਕੋਈ ਮੈਟਰ ਨਹੀਂ?
ਕੋਈ ਮੈਟਰ ਨਹੀਂ। ਬਸ ਉਹਦੇ ਤੈਨੂੰ ਪਤਾ ਜਦੋਂ 10 ਕਬੂਤਰ ਰਹਿ ਗਏ, ਵਾਹਵਾ ਕਬੂਤਰ ਰਹਿ ਗਏ ਸੀ। ਮੈਨੂੰ ਲੱਗਦਾ ਖਾਸੇ ਰਹਿ ਗਏ ਸੀ, ਮੇਰੇ ਦਿਮਾਗ 'ਚ ਨਹੀਂ ਵੀ ਉਹਦੇ ਦੇ ਲਾ ਪਰ ਕਿੰਨੀ ਗਰਮੀ।
ਕਾਫੀ ਉਹ ਠੰਡਾ ਹੀ ਹੋ ਗਿਆ ਮੌਸਮ ਜਦੋਂ ਕਬੂਤਰ ਟਾਈਮ ਕਰਕੇ।
ਹਾਂ।
ਮਤਲਬ ਮਾੜਾ ਹੀ ਹੋਇਆ।
ਹਾਂ, ਪਰ ਉਹਦੇ ਵੀ ਦਿਨ ਚ ਪਤਾ ਲੋਕ ਕਹਿੰਦੇ ਆਲੂਬੁਖਾਰੇ ਤੋਂ ਦਿਨ ਨਹੀਂ ਹੁੰਦਾ, ਭੁੱਖ ਲੱਗਦੀ ਹੈ। ਮੈਂ ਕਹਿਣਾ ਆਲੂਬੁਖਾਰੇ ਵਾਲਾ ਕਬੂਤਰ ਠੰਡ 'ਚ ਜੇ ਲੱਗਾ ਹੋਵੇ ਆਲੂਬੁਖਾਰਾ, ਆਲੂਬੁਖਾਰਾ ਵਾਲਾ ਦਿਨ ਛਪਾਊ ਛਪਾਊ, ਦੂਜੇ ਛਿਪਦਾ ਨਹੀਂ।
ਅੱਛਾ, ਕਿ ਆਲੂਬੁਖਾਰਾ ਕੇ ਵੱਧ ਤੋਂ ਵੱਧ ਕਿੰਨਾ ਕੁ ਟੈਂਪਰੇਚਰ ਤੋਂ ਸਟਾਰਟ ਹੁੰਦਾ, ਟੈਂਪਰੇਚਰ ਤੋਂ?
ਮੈਂ ਤਾਂ ਬਾਈ ਯਾਰ ਮੇਰਾ ਤਾਂ ਮਨ, ਜੇ ਮੈਂ ਨਾ ਲਾਵਾਂ ਮੇਰੇ ਘਰ ਦਾ ਹੀ ਮਨ ਖੜਦਾ। ਆਪਾਂ ਝੂਠ ਨਹੀਂ ਮਾਰਦੇ, ਸਾਡਾ ਆਲੂਬੁਖਾਰੇ ਤੋਂ ਬਿਨਾਂ ਕੋਈ ਮਨ ਹੀ ਨਹੀਂ ਖੜਦਾ।
ਲਾਉਣੇ ਹੀ ਹੋ ਤੁਸੀਂ?
ਲਾਉਣੀ ਲਾਉਣੀ।
ਘੱਟ ਹੋਵੇ ਵੱਧ ਹੋਵੇ ਟੈਂਪਰੇਚਰ।
ਹਾਂ। ਹੁਣ ਜਿਹੜੇ ਅੱਜ ਉਸਤਾਦ ਬਣੇ ਫਿਰਦੇ ਆ, ਆਪਾਂ ਦੱਸਿਆ, ਠੀਕ ਆ? ਆਪਾਂ ਦੱਸਿਆ ਉਹਨਾਂ ਨੂੰ, ਉਹਨਾਂ ਦੇ ਕਬੂਤਰ ਉੱਡਿਆ। ਜਿਹੜੇ ਕਹਿੰਦੇ ਆਹ ਸਾਲ ਅਸੀਂ ਕਬੂਤਰ ਛੱਡ ਦਿਆਂਗੇ ਜੇ ਨਾ ਉੱਡੇ। ਦੱਸਿਆ ਮੈਂ।
ਅੱਛਾ।
ਹਾਂ, ਦੱਸਿਆ ਉਹਨਾਂ ਨੂੰ।
ਹਾਂ, ਐਂ ਵੀ ਹੋਇਆ।
ਹਾਂ, ਦਿੱਤੀ ਆ ਮੱਤ ਵੀ ਇੱਥੇ ਐਂ ਉੱਡੇ।
ਓਕੇ। ਚਲੋ, ਤੇ ਜੇ ਆਪਾਂ ਦੇਖਦੇ ਹਾਂ, ਆਲੂਬੁਖਾਰਾ ਹੀ ਦੇਖਦੇ ਹਾਂ ਬਾਈ। ਆਲੂਬੁਖਾਰਾ ਜੇ ਸਹੀ ਸਹੀ ਮਾਇਨੇ 'ਚ ਦੇਖੀਏ, ਜੇ ਸਿੱਖਣ ਵਾਲੇ ਬੰਦਿਆਂ ਵਾਸਤੇ ਗੱਲ ਆ ਵੀ ਕਿੰਨਾ ਕੁ ਭਿਆਵੇ ਭਿਉਵੇਂ ਬੰਦਾ ਤੇ ਕਿਹੋ ਜਿਹਾ ਆਲੂਬੁਖਾਰਾ ਚੰਗਾ?
ਆਲੂਬੁਖਾਰਾ ਯਾਰ ਬਾਈ, ਉਹਨੂੰ ਕਹੇ ਵੀ ਐਡਾ ਕੁ ਆਲੂਬੁਖਾਰਾ ਹੋਵੇ, ਠੀਕ ਹੈ। ਆਲੂਬੁਖਾਰਾ ਮੰਨ ਕੇ ਚੱਲ ਵੀ ਰਸ ਮਿੱਸਾ ਜਿਹਾ ਹੋਵੇ। ਬਾਹਲੇ ਕਾਲੇ ਤੇ ਤਾਂ ਆਪਾਂ ਮੈਟਰ ਹੀ ਨਹੀਂ ਕਰਿਆ ਵੀ ਇਹ ਬਣਿਆ ਨਹੀਂ ਜੀ, ਆਏ ਨਹੀਂ। 4 ਦਿਨ ਹਵਾ ਲਵਾ ਦੋ ਉਹਨੂੰ, ਉਹਨੇ ਕਾਲਾ ਹੋ ਜਾਣਾ। ਪੱਖੇ ਤੇ ਧਰ ਕੇ ਉੱਤੇ ਚੁੰਨੀ ਪਾ ਕੇ ਆਪਾਂ ਹੁਣ ਲੈ ਲਾਂਗੇ, ਹਵਾ ਲਵਾ ਦਾਂਗੇ। ਐ ਜਮਾਂ ਨਾ ਬੇਰਾ ਵਾਂਗੂ ਐ ਰੁਕਦੀ, ਐ ਥੋੜਾ ਵੀ ਨਾਲ ਜੁੜੀ ਜਾਣਗੇ।
ਜੇ ਘਰੇ ਵੀ ਜਿਹੜੇ ਮਤਲਬ ਖੁਸ਼ਕੀ ਨਹੀਂ ਹੋ ਜਾਂਦਾ, ਕੀ ਹੋ ਜਾਂਦਾ ਹਵਾ ਲੱਗਣਾ?
ਸੈਟਿੰਗ ਹੋ ਜਾਂਦੀ ਬਾਈ, ਨਾ ਰਸ ਮਿੱਸੇ ਹੋਣਗੇ, ਸੁੱਕੇ ਨਹੀਂ ਹੋਣਗੇ।
ਹਾਂ, ਇਹ ਵੀ ਕਾਰਨ ਬਣਦਾ। ਜਿਹੜੇ ਸੁੱਕੇ ਨੇ ਯਾਰ, ਉਹ ਵੀ ਹਾਰਨ ਦਾ ਕਾਰਨ ਬਣਦਾ।
ਹਾਰਨ ਦਾ ਕਾਰਨ ਕਬੂਤਰ ਬੰਦਾ ਆਪ ਹੈ।
ਹਾਂ।
ਕਬੂਤਰ ਨਹੀਂ ਹਾਰਦਾ। ਇਹ ਜਾਨਵਰ ਇਹੋ ਜਿਹਾ ਹੈ, ਇਹਨੂੰ ਬਿਨਾਂ ਸਾਂਭੇ ਨੂੰ ਛੱਡ ਦੀਂ, ਜ਼ੋਰ ਲਾ। ਸਾਂਭਿਆ ਹੋਇਆ ਲਾਉਂਦਾ ਨਹੀਂ ਬਾਈ।
ਉਹ ਕਾਰਨ?
ਉਹ ਕਾਰਨ ਮੈਂ ਤੈਨੂੰ ਦੱਸਦਾ, ਡਾਕਟਰੀਆਂ ਬਾਹਲੀਆਂ ਨੁਕਸਾਨ ਹੀ ਕਰਦੀਆਂ। ਕਬੂਤਰ ਨੂੰ ਜੇ ਜਮੀ ਬੰਦੇ ਨੇ ਚਾਰ ਬਦਾਮ ਦੇ ਲਏ, ਤਿੰਨ ਦੇ ਲਏ, ਮੌਸਮ ਦੇ ਹਿਸਾਬ ਨਾਲ, ਕੁਛ ਨਾ ਕਰੋ ਉਹਨੂੰ, ਫੋਕੇ ਪਾਣੀ ਦੇਣ ਲੱਗ ਜਾਓ। ਕਬੂਤਰ ਨੇ ਪਾਣੀ ਤਾਂ ਰੋਕਣੀ ਨਹੀਂ। ਰੋਕ ਲੈਣੇ ਆ, ਪਤਲੀ ਜਿਹੀ ਰਸੌਂਤ ਲਾ ਦੇ, ਤੁਹਾਡੇ ਫਿਰ ਵੀ ਉੱਡ ਜਾਣੇ।
ਰਸੌਂਤ ਕਿੰਨੇ ਕੁ ਵਜੇ ਲਾਉਣਾ?
ਰਾਤ ਨੂੰ 8-9 ਵਜੇ ਲਾ ਦਈਦੀ ਆ, ਉੱਡਦੇ ਨੇ।
ਖਿੱਚਿਆਂ ਤੋਂ ਜਾਂ ਬਿਨਾਂ ਖਿੱਚਿਆਂ ਤੋਂ?
ਕੀ?
ਬਦਾਮ ਖਿੱਚਿਆਂ ਤੋਂ।
ਬਦਾਮ ਯਾਰ ਬਾਈ ਰਾਤ ਨੂੰ ਕਿੱਥੇ ਰਹਿੰਦੇ, ਉਦੋਂ ਤਾਂ ਖਿੱਚਿਆਂ ਦਾ ਇੰਨੇ ਕਿਹੜਾ ਆਪਾਂ ਕਿੰਨੇ ਕੁ ਦੇਣੇ।
ਆਥਣੇ 8 ਵਜੇ ਕਹਿੰਦਾ?
ਹਾਂ।
ਸਹੀ ਆ। ਤੇ ਆਲੂਬੁਖਾਰਾ?
ਹੈਂ, ਆਲੂਬੁਖਾਰਾ ਤਾਂ ਬਾਈ ਆਪਣਾ ਇੱਕ ਹੀ ਰੂਟੀਨ ਆ। ਜਦੋਂ ਬਦਾਮ ਖਿੱਚ ਗਿਆ ਚਾਹੇ ਉਹਦੀ ਠੋਕ ਦੇਣਾ।
ਕਿੰਨੇ ਕੁ ਵਜੇ ਖਿੱਚਦੇ ਬਦਾਮ ਤੁਹਾਡੇ ਵਾਲੇ ਪਾਣੀ ਤੇ ਖੇਡ ਤੇ?
ਖੇਡ ਤੇ ਜਿਹੜੀ ਆਲੂਬੁਖਾਰੇ ਵਾਲੀ ਖੇਡ ਆ ਬਾਈ, ਉਹਦੇ ਉੱਤੇ ਆਪਾਂ ਬਦਾਮ ਹੀ ਘੱਟ ਦਿੰਦੇ ਆ। ਆਪਣਾ ਤਾਂ ਕਦੇ 12 ਵਜੇ ਜਾਂਦੇ ਆ। ਤੇ 12 ਦਾ ਪਾਰ ਤੋਂ ਕਦੇ ਹੁੰਦਾ ਹੀ ਨਹੀਂ ਆਪਣਾ।
ਪਹਿਲਾਂ ਪਹਿਲੇ।
ਪਹਿਲਾਂ ਕਦੇ 10 ਵਜੇ, 9 ਵਜੇ ਲਾ ਕੇ ਵੀ ਜਿੱਤਿਆ।
ਸਹੀ ਕਬੂਤਰ ਕਿਹੜਾ?
ਜੰਡਾਲੀ ਛੱਡਤੀ ਮੈਂ ਰੱਤੀ, ਤੈਨੂੰ ਅੱਜ ਦੱਸਦਾ, ਜੰਡਾਲੀ ਛੱਡੀ ਵੀ ਮੈਂ ਰੱਤੀ।
ਹਾਂ।
ਤੇ ਮੰਨ ਕੇ ਚੱਲ ਉਹ ਕਬੂਤਰੀ ਮੈਂ ਸਾਂਭਤੀ।
ਹਾਂ।
ਸਾਂਭ ਕੇ ਉਹਨੂੰ ਆਲੂਬੁਖਾਰਾ ਲਾਤਾ। ਉਹਨੂੰ ਕਬੂਤਰੀ ਨੂੰ ਮੈਂ ਉਸਤਾਦ ਨਾਲ ਕਰੀ ਗੱਲ।
ਹਾਂ।
ਨਹੀਂ, ਉਸਤਾਦ ਮੇਰੇ ਘਰੇ ਆਇਆ ਸੀ ਉੱਥੇ।
ਹਾਂ।
ਦੋ ਕਬੂਤਰ ਸਾਂਭੇ ਸੀ ਮੈਂ।
ਹਾਂ।
ਦੋਨਾਂ ਨੂੰ ਹੀ ਬਾਈ ਕਹਿੰਦਾ ਚਾਰ ਚਾਰ ਠੋਕ।
ਹਾਂ।
ਬਦਾਮ।
ਹਾਂ।
ਜਦੋਂ ਖਿੱਚ ਕੇ ਛੇੜੇ ਨਹੀਂ, ਕੁਛ ਨਹੀਂ ਕਰਿਆ, ਉਦੋਂ ਦੇ ਆਲੂਬੁਖਾਰਾ ਮੁੜ ਕੇ ਦੇ ਕੇ ਫੋਕੇ ਪਾਣੀ।
ਹਾਂ।
ਮੈਂ ਕਹਿਣਾ ਬਾਈ।
ਫੋਕਾ ਪਾਣੀ ਕਿੰਨੇ ਕਿੰਨੇ ਟਾਈਮ ਬਾਅਦ ਦੇਣਾ ਫਿਰ?
ਜਦੋਂ ਖਿੱਚਿਆ ਨਾ।
ਆਲੂਬੁਖਾਰੇ ਤੋਂ, ਆਲੂਬੁਖਾਰਾ ਖਿੱਚੇ ਤੋਂ ਹੋ ਗਿਆ ਜਿਹੜਾ ਪਹਿਲਾ ਪਾਣੀ ਹੋ ਗਿਆ।
ਹਾਂ।
ਤੇ ਪਾਣੀ ਕਿੰਨੇ ਕੁ ਵਜੇ ਖਿੱਚਿਆ ਵਾ ਕਬੂਤਰ ਉੱਡ ਜਾਂਦਾ?
ਕਿਵੇਂ?
ਮਤਲਬ ਸੌਰੀ, ਰੋਕਿਆ ਵਾ।
ਆਪਣੀ ਕਬੂਤਰੀ ਨੂੰ ਉਹਨੇ ਰੋਕਣਾ 3.5 ਘੰਟੇ ਆਲੂਬੁਖਾਰਾ।
ਆਲੂਬੁਖਾਰਾ?
ਹਾਂ।
ਹਾਂ।
ਬੈਠੀ ਰਹੀ।
ਕਿੰਨੇ ਵਜੇ ਲਾ ਕੇ?
ਮੈਂ ਮੰਨ ਕੇ ਚੱਲ ਲਾਇਆ ਸੀ ਉਹਨੂੰ 11 ਕੁ ਵਜੇ।
ਹਾਂ।
ਮੁੜ
ਮੰਨ ਲਾ ਵੀ ਤੁਸੀਂ ਲਾ ਲਓ 2-2:30 ਵਜੇ ਤੱਕ ਰੋਕ।
ਹਾਂ, ਉਦੋਂ ਬਾਅਦ ਬਸ ਥੋੜੇ ਜਿਹੇ ਪਾਣੀ ਹੋਰ ਖਿੱਚਣੇ ਉਹਨੇ।
ਹਾਂ।
ਬਸ ਐਂ ਰੋਕਦੇ ਰੋਕਦੇ ਜਦੋਂ ਮੈਂ ਕਬੂਤਰੀ ਆਇਆ ਕੇ ਫੜੀ ਨਾ, ਦੂਜਾ ਕਬੂਤਰ ਵੀ, ਮੈਂ ਆ ਜਾ ਯਾਰ ਅੱਜ ਫਿਰਦੀ ਮਾਚ ਜਾਣੇ। ਉੱਥੇ ਬਾਈ ਤੇ ਉੱਲੇ ਤੇ ਵਾਗੇ ਦੋਨੀ। ਦੋਨੀ ਗਏ, ਮੈਂ ਸਾਮਰੀ ਮੇਰੇ ਲਵੇ ਬੈਠਾ। ਮੈਂ ਕਿਹਾ ਸਾਮਰੀਆ ਕੰਮ ਤਾਂ ਹੋ ਗਿਆ। ਕਹਿੰਦਾ ਕਿ ਮੈਂ ਦੋਨੇ ਵਾਗੇ। ਮੈਂ ਉਹਨੂੰ ਕਿਹਾ ਵੀ ਮੇਰੇ ਕਬੂਤਰ ਕੱਟ ਦੇ ਬਾਈ, ਸੰਨਾ ਫਿਰਦੇ ਨੇ। ਨਾਲ ਸੰਨਾ ਪੈਂਦਾ ਕਮਲ ਝਨੇਰ ਨੂੰ। ਕਹਿੰਦਾ ਯਾਰ ਟਾਈਮ ਲਾ ਕੇ ਕੱਟੂੰ। ਮੈਂ ਕੱਟ ਦੇ ਬਾਈ, ਟਾਈਮ ਲਾ ਕੇ ਕੱਟੂੰ। ਇੱਕ ਜਦੋਂ ਐਂ ਬੋਲਣ ਲੱਗਾ ਉਹ ਸਾਰੇ, ਉਹਨੇ ਜਦੋਂ ਬੋਲਿਆ ਕਹਿੰਦਾ ਵੀ ਜੋਤ ਕੈਨੇਡਾ ਉਹਦੇ ਨਾਂ ਤੇ ਸੀ। ਵੀ ਜੋਤ ਕੈਨੇਡਾ ਕਬੂਤਰ ਕੱਟਣ ਵੀ ਕੱਟਾਂਗੇ ਬਾਈ, ਇਹਨਾਂ ਦਾ 1 ਮਿੰਟ ਰਹਿ ਗਿਆ। ਬਾਈ ਜਦੋਂ ਉੱਤੋਂ ਹੀ ਲੰਘੀ ਕਹਿੰਦਾ ਜੋਤ ਕੈਨੇਡਾ ਸਾਂਭ ਲਓ ਵੀ, ਕਹਿੰਦਾ ਵਾਰਸੀ ਕਿਵੇਂ ਕਰੀਏ, ਪੁੱਛ ਕੇ ਦੇਖ ਨੀ। ਮੈਂ ਕੱਟ ਦੇ।
ਹਾਂ।
ਜਦੋਂ ਮੈਂ ਆਪਦੇ ਮੂੰਹ ਨਾਲ ਕਿਹਾ ਵਾ ਕੱਟ ਦੇ, ਕਹਿੰਦਾ ਐਂ ਕਿਵੇਂ ਕੱਟਦਾ ਜਦੋਂ 1 ਮਿੰਟ ਰਹਿੰਦੇ ਆ ਗਏ।
ਹਾਂ।
ਮੁੜ ਕੇ ਮਾਂ ਦੀ ਧੀ ਨੇ ਪੈਰ ਨਹੀਂ ਪੱਟਿਆ।
ਉੱਥੇ ਖੜ ਗਈ।
ਬਾਜੀ ਜਿੱਤੀ।
ਹਾਂ।
ਠੀਕ ਆ, ਕੋਈ ਕਬੂਤਰ ਅੱਜ ਕੋਈ ਮਰਜ਼ੀ ਬੰਦਾ ਕਹੀ ਜਾਵੇ।
ਹਾਂ।
ਠੀਕ ਆ।
ਹਾਂ।
ਸਾਮਰੀ ਇਹ ਗੱਲ ਦਾ ਗਵਾਹ ਗਾ।
ਹਾਂ।
ਠੀਕ ਆ ਜੀ, ਕਮਲ ਆਪ ਕਾਪੀ ਤੇ ਤੀ।
ਹਾਂ।
ਜਿਉਂ ਜਿਉਂ ਦਿਨ ਛਿਪੀ ਗਿਆ, ਜਿਉਂ ਜਿਉਂ ਰੱਬ ਨੂੰ ਧੁੱਸਦੀ ਵੀ ਆਇਆ ਕਰੇ।
ਹਾਂ। ਹਾਂ।
ਇੱਕ ਵਾਰੀ ਵੀ ਐ ਮਾੜੀ ਹੋ ਕੇ ਨਹੀਂ ਗਈ।
ਹਾਂ।
ਨੇਰੀ ਜਿਹੀ ਆ ਗਈ, ਉਹਨੇ ਪੱਟਤੀ।
ਹਾਂ।
ਬਾਈ ਥੱਲਾ ਤਾਂ ਦੇਖਿਆ ਹੀ ਨਹੀਂ ਉਹਨੇ ਵੀ ਕਿਵੇਂ ਦੇਖਣਾ ਹੁੰਦਾ।
ਹਾਂ। ਇਹ ਕਿੰਨੇ ਕੁ ਵਜੇ ਉਹ ਕਰਿਆ ਸੀ ਤੁਹਾਡੀ ਸੈਟਿੰਗ ਆਲੂਬੁਖਾਰੇ ਦੀ?
ਹੈਂ?
ਕਿੰਨੇ ਆਲੂਬੁਖਾਰੇ ਦੀ ਸੈਟਿੰਗ ਕਿੰਨੇ ਕੁ ਵਜੇ ਦੀ ਕਰੀ ਹੋਈ ਸੀ ਉਹ ਜਿਹੜੀ ਰੱਬ 'ਚ ਵੜ ਕੇ ਉੱਡੀ ਹੱਥ ਨੇ?
ਮੈਨੂੰ ਪਤਾ ਹੀ ਦਿਨ ਛਪਾ ਦੂ ਬਦਾਮ, ਖੁਰਾਕ ਵੀ ਪਤਾ। ਤੇ ਆਲੂਬੁਖਾਰਾ ਵੀ ਜਮੀ ਭੁੱਖੀ ਭਾਖੀ ਕੋਈ ਨਹੀਂ, ਸਾਰੇ ਪਾਸੋਂ ਪੂਰੀ ਹੈ।
ਅੱਛਾ, ਕਬੂਤਰ ਨੂੰ ਬਾਈ ਜੇ ਬਦਾਮ ਦੇਖਦੇ ਆ, ਤੁਸੀਂ ਬਦਾਮਾਂ ਦੀ ਗੱਲ ਕਰਦੇ ਹੋ, ਵੀ ਸਮੇਂ ਦੇ ਹਿਸਾਬ, ਮੌਸਮ ਦੇ ਹਿਸਾਬ ਨਾਲ ਹੀ ਲੱਗਦੇ ਆ ਜਾਂ ਕਬੂਤਰ ਦੇ ਹਿਸਾਬ ਨਾਲ ਵੀ ਖੁਰਾਕ ਦਾ ਦੇਖਣਾ
ਹਾਂ। ਕੁਲਦੀਪ, ਨਹੀਂ, ਮੈਂ ਇਹ ਗੱਲਾਂ ਯਾਰ ਦਿਮਾਗ ਚੋਂ।